ਬੁੱਧਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਪੋਸਟ ਆਫਿਸ ਦੇ ਨੇੜੇ ਵਾਟਰ ਸਪਲਾਈ ਦਫ਼ਤਰ ਦੇ ਬਾਹਰ ਬਲਾਕ ਕੋਆਰਡੀਨੇਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤੀ ਗਈ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਅਤੇ ਦਿੱਤਾ ਗਿਆ ਧਰਨਾ। ਇਸ ਮੌਕੇ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਅੱਜ ਬਲਾਕ ਪੱਧਰੀ ਧਰਨੇ ਪੂਰੇ ਪੰਜਾਬ ਦੇ ਅੰਦਰ ਉਹਨਾਂ ਵੱਲੋਂ ਦਿੱਤੇ ਜਾ ਰਹੇ ਹਨ ਅਤੇ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਵੱਲੋਂ ਇੱਕ ਸਟੇਟ ਪੱਧਰੀ ਵੱਡਾ ਧਰਨਾ ਲਗਾਇਆ ਜਾਵੇਗਾ। ਦੇਖ ਲਓ ਤਸਵੀਰਾਂ ਬਠਿੰਡਾ ਦੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੋਸਟ ਆਫਿਸ ਦੇ ਨੇੜੇ ਵਾਟਰ ਸਪਲਾਈ ਆਫਿਸ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਬਲਾਕ ਕੋਆਰਡੀਨੇਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ। ਐਜ਼ ਏ 2011 ਤੋਂ ਮੈਂ block coordinator, block resource coordinator ਤੇ ਜੌਬ ਕਰ ਰਿਹਾ ਹਾਂ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਦੇ ਵਿੱਚ। ਤਕਰੀਬਨ 2011 ਤੋਂ ਲੈ ਕੇ ਅੱਜ 2023 ਆ ਗਿਆ। ਸਮੇਂ-ਸਮੇਂ ਦੀਆਂ ਜੋ ਸਰਕਾਰਾਂ ਨੇ, ਉਹਨਾਂ ਨੇ ਲਾਰਿਆਂ ਤੋਂ ਸਿਵਾਏ ਸਾਡੇ ਕੁਝ ਨਹੀਂ ਪੱਲੇ ਪਾਇਆ। ਬਹੁਤ ਨਿਗੁਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ। ਲਗਾਤਾਰ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ, ਸਮੇਂ ਤੇ ਕਦੇ ਤਨਖਾਹ ਨਹੀਂ ਜਾਰੀ ਕੀਤੀ ਜਾਂਦੀ। ਇਸ ਸਰਕਾਰ ਨੇ ਆ ਕੇ ਤਾਂ ਬਿਲਕੁਲ ਹੀ ਹੱਦ ਕਰ ਦਿੱਤੀ, ਕਿਉਂਕਿ ਪ੍ਰਤੀ ਮਹੀਨਾ 3750 ਰੁਪਏ ਬੀਆਰਸੀ ਤਨਖਾਹ ਤੇ ਕੱਟ ਮਾਰਿਆ, 4300 ਰੁਪਿਆ ਸਾਡੇ ਨਾਲ ਜੋ ਡਿਵੀਜ਼ਨ ਲੈਵਲ ਤੇ ਕੋਆਰਡੀਨੇਟਰ ਨੇ, ਆਈਸੀ, ਸੀਡੀਐਸ, ਉਹਨਾਂ ਦੀ ਤਨਖਾਹ ਤੇ ਪ੍ਰਤੀ ਮਹੀਨਾ 4300 ਰੁਪਏ ਦਾ ਕੱਟ ਮਾਰਿਆ। ਇਹ ਇੱਕ ਅਸੀਂ ਇਹਦੀ ਬਹੁਤ ਜ਼ਿਆਦਾ ਵਿਰੋਧ ਕਰਦੇ ਹਾਂ, ਨਿਖੇਧੀ ਕਰਦੇ ਹਾਂ, ਕਿਉਂਕਿ ਬਦਲਾਅ ਦੇ ਨਾਮ ਤੇ ਆ ਕੇ ਜਿਹੜੇ ਸਭ ਤੋਂ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਆ, ਕੰਮ ਇਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ, ਉਹਨਾਂ ਤਨਖਾਹਾਂ ਤੇ ਕੱਟ ਮਾਰ ਕੇ ਉਹਨਾਂ ਦਾ ਦਿਨ ਪ੍ਰਤੀ ਦਿਨ ਸ਼ੋਸ਼ਣ ਵੱਧ ਕੀਤਾ ਜਾ ਰਿਹਾ। ਫੀਲਡ ਦੇ ਵਿੱਚ ਸਾਡੇ ਨਾਲ ਫੀਮੇਲ ਜੋ ਮਤਲਬ ਕਿ ਕਰਮਚਾਰੀਆਂ ਨੇ, ਉਹ ਵੀ ਕੰਮ ਕਰਦੀਆਂ ਨੇ। ਪਿੱਛੇ ਜਿਹੇ ਸਾਡੇ ਇੱਕ ਸਾਥੀ ਦੀ ਡੈਥ ਹੋ ਗਈ ਸੀ, ਉਹਦਾ ਪਰਿਵਾਰ ਅੱਜ ਰੋਡ ਤੇ ਆ ਗਿਆ, ਕਿਉਂਕਿ ਅਸੀਂ ਵਾਰ-ਵਾਰ ਸਰਕਾਰ ਕੋਲੇ ਮੰਗ ਕੀਤੀ ਹੈ ਵੀ ਸਾਡੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ, ਹਰੇਕ ਕਰਮਚਾਰੀ ਦਾ ਘੱਟੋ ਘੱਟ 20 ਲੱਖ ਦਾ ਬੀਮਾ ਕੀਤਾ ਜਾਵੇ। ਸਰਕਾਰ ਵੱਲੋਂ ਕੋਈ ਵੀ ਵਿੱਤੀ ਸਹਾਇਤਾ ਨਹੀਂ ਦਿੱਤੀ ਜਾ ਰਹੀ, ਸਗੋਂ ਜਿਹੜੀ ਸਾਨੂੰ ਨਿਗੁਣੀ ਤਨਖਾਹ ਮਿਲਦੀ ਹੈ, ਉਹਦੇ ਉੱਤੇ ਵੀ ਬੀਆਰਸੀ ਨੂੰ 3750 ਰੁਪਏ, ਸੀਡੀਐਸ ਅਤੇ ਆਈਸੀ ਨੂੰ 4300 ਰੁਪਏ ਪ੍ਰਤੀ ਮਹੀਨਾ ਕੱਟ ਮਾਰ ਕੇ ਸਾਡੀਆਂ ਜੇਬਾਂ ਤੇ ਡਾਕਾ ਮਾਰਿਆ ਦਿਨ ਦਿਹਾੜੇ। ਅਸੀਂ ਇਹਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੇ ਹਾਂ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਧਰ ਦੇ ਧਰਨੇ ਲਾਏ ਹੋਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਅਸੀਂ ਸਟੇਟ ਪੱਧਰੀ ਧਰਨਾ ਲਾਵਾਂਗੇ। ਹੋ ਸਕਦਾ ਅਸੀਂ ਅਣਮਿੱਥੇ ਸਮੇਂ ਲਈ ਬੈਠਾਂਗੇ, ਜਿੰਨਾ ਸਮਾਂ ਸਾਡੀਆਂ ਜਿਹੜੀਆਂ ਮੰਗਾਂ ਸਰਕਾਰ ਪੂਰੀਆਂ ਨਹੀਂ ਕਰਦੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਤੇ ਕੀ ਮਾਮਲਾ?
ਮੈਂ ਹਰਿੰਦਰ ਸਿੰਘ, ਬਲਾਕ ਕੋਆਰਡੀਨੇਟਰ ਯੂਨੀਅਨ ਤੋਂ ਗੱਲ ਕਰ ਰਿਹਾ ਜੀ।
ਕਿਹੜੀ ਯੂਨੀਅਨ ਹੈ?
Block coordinator union.
ਹਾਂਜੀ ਹਾਂਜੀ, ਕੀ ਮਾਮਲਾ?
ਸਾਡੀਆਂ ਬੇਸਿਕਲੀ ਮੰਗਾਂ, ਅਸੀਂ 2011 ਤੋਂ ਕੰਟਰੈਕਟ ਤੇ ਭਰਤੀ ਹੈ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਚ ਐਜ ਏ ਬੀਆਰਸੀ।
ਤੇ ਅਸੀਂ ਵਾਰ-ਵਾਰ, ਦੇਖੋ, ਜਿਹੜੀਆਂ ਸਰਕਾਰਾਂ ਜਿੰਨੀਆਂ ਵੀ ਆਈਆਂ ਹੁਣ ਤੱਕ, ਅਸੀਂ ਸਾਰਾ ਸਰਕਾਰਾਂ ਦੇ ਲਾਰੇ ਹੀ ਸੁਣਦੇ ਰਹੇ ਹਾਂ। 2016 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਨੇ ਸਾਨੂੰ ਲਾਰਾ ਲਾਇਆ ਜੀ, ਅਸੀਂ 27,000 ਕਾਮੇ ਪੱਕੇ ਕਰਨ ਜਾ ਰਹੇ ਹਾਂ, ਉਹ ਨਹੀਂ ਪੂਰ ਚੜ੍ਹਿਆ। ਉਸ ਤੋਂ ਬਾਅਦ ਚੰਨੀ ਸਾਹਿਬ ਆ ਗਏ, ਉਹ ਕਹਿੰਦੇ ਜੀ ਅਸੀਂ 37,000 ਪੱਕੇ ਕਰਨ ਜਾ ਰਹੇ ਹਾਂ, ਉਹ ਨਹੀਂ ਪੂਰ ਚੜ੍ਹਿਆ। ਤੇ ਇੱਕ ਉਮੀਦ ਦੀ ਕਿਰਨ ਜਾਗੀ ਸੀ ਕਿ ਨਵੀਂ ਸਰਕਾਰ ਬਦਲਾਅ ਦੇ ਨਾਂ ਤੇ ਆਈ ਹੈ, ਕੁਝ ਬਦਲਾਅ ਆਊਗਾ, ਸਾਡੀ ਜ਼ਿੰਦਗੀ ਦੇ ਵਿੱਚ ਵੀ ਬਦਲਾਅ ਆਊਗਾ, ਪਰ ਇਹ ਵੀ ਸਾਨੂੰ ਵਾਅਦਾ ਪੂਰ ਚੜ੍ਹਦਾ ਨਹੀਂ ਦੀਂਹਦਾ। ਅਸੀਂ ਇੰਨੇ ਕੁ ਮੰਗ ਪੱਤਰ ਸਰਕਾਰਾਂ ਨੂੰ ਲਿਖੇ ਆ, ਦੁਕਾਨਾਂ ਤੋਂ ਕਾਗਜ਼ ਮੁੱਕ ਗਏ, ਪੈਨਾਂ ਚੋਂ ਸਿਆਹੀ ਮੁੱਕ ਗਈ ਸਾਡੇ ਲਿਖਦਿਆਂ ਦੇ, ਪਰ ਇਹਨਾਂ ਦੇ ਲਾਰੇ ਨਹੀਂ ਮੁੱਕੇ, ਲਾਰਾ ਦਰ ਲਾਰਾ। ਅੱਜ ਅਸੀਂ ਇਨਸਾਫ ਦੀ ਉਮੀਦ ਵਿੱਚ, ਇਨਸਾਫ ਵਾਸਤੇ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਧਰੀ ਧਰਨੇ ਲਾਏ ਆ। ਤੇ ਸਾਡੀ ਮੇਨ ਮੰਗ ਇਹ ਹੈ ਕਿ ਸਾਡੀਆਂ ਜਿਹੜੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣ। ਰੈਗੂਲਰ ਤਾਂ ਦੂਰ ਦੀ ਗੱਲ ਰਹਿ ਗਈ, ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਜੋ ਸਾਨੂੰ ਸਰਕਾਰ ਦੇ ਰਹੀ ਸੀ, ਜਿਹਦੇ ਵਿੱਚ 3000 ਸਾਡਾ ਟੀਏ ਸੀਗਾ, 250 ਰੁਪਿਆ ਮੋਬਾਈਲ ਅਲਾਉਂਸ ਤੇ 500 ਰੁਪਿਆ ਸਪੈਸ਼ਲ ਅਲਾਉਂਸ, ਨਾਮ ਮਾਤਰ ਜਾਂ 500 ਰੁਪਿਆ ਕਹਿੰਦਿਆਂ ਨੂੰ ਸ਼ਰਮ ਆਉਂਦੀ ਹੈ, ਉਹਦੇ ਤੇ ਵੀ ਕੱਟ ਲਾਤਾ। ਇੱਕ ਮਹੀਨੇ ਦਾ 3750 ਰੁਪਿਆ ਮੁਲਾਜ਼ਮਾਂ ਦੇ ਨਾਲ ਘੋਰ ਅਨਿਆਂ, 3750 ਰੁਪਿਆ ਜਿਹੜਾ ਸਾਡੀ ਤਨਖਾਹ ਦੇ ਵਿੱਚ ਇਨਕਲੂਡ ਹੁੰਦਾ ਸੀਗਾ, ਉਹ ਤੋਂ ਸਾਨੂੰ ਵਾਂਝੇ ਕਰ ਦਿੱਤਾ। ਵਾਰ-ਵਾਰ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਇਹ ਗੱਲਾਂ ਲਿਆਂਦੀਆਂ, ਵਾਰ-ਵਾਰ ਸਾਨੂੰ ਕਿਹਾ ਜਾ ਰਿਹਾ ਜੀ ਕਿ ਫਾਈਨਾਂਸ ਡਿਪਾਰਟਮੈਂਟ ਕੋਲੇ ਤੁਹਾਡੀ ਫਾਈਲ ਗਈ ਵੀ ਹੈ। 31 ਮਾਰਚ 2023 ਤੋਂ ਬਾਅਦ ਹਜੇ ਫਾਈਨਾਂਸ ਡਿਪਾਰਟਮੈਂਟ ਨੇ ਉਹ ਫਾਈਲ ਕੱਢੀ ਨਹੀਂ, ਜਾਂ ਇਹ ਲਾਰੇ ਨੇ ਡਿਪਾਰਟਮੈਂਟ ਦੇ, ਇਹਦੇ ਬਾਰੇ 'ਚ ਸਾਨੂੰ ਅੱਜ ਤੱਕ ਡਿਪਾਰਟਮੈਂਟ ਕਲੀਅਰ ਨਹੀਂ ਕਰ ਸਕਿਆ। ਇਨਸਾਫ ਦੀ ਉਮੀਦ ਦੇ ਵਿੱਚ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ, ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਅਸੀਂ ਇਹ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਕੀਤਾ।
ਕਿੰਨੇ ਚਿਰ ਚੱਲੂਗਾ ਜੀ ਗੱਲ?
ਇਹ ਅੱਜ ਇੱਕ ਦਿਨ ਦਾ ਪੂਰੇ ਪੰਜਾਬ ਦੇ ਵਿੱਚ ਸਰਕਲ ਪੱਧਰੀ ਹੈ ਜੀ। ਇਸ ਤੋਂ ਬਾਅਦ ਅਸੀਂ ਇੱਕ ਦੋ ਦਿਨ ਵੇਟ ਕਰਾਂਗੇ। ਜੇ ਤਾਂ ਸਰਕਾਰ ਨੇ ਕੋਈ ਹਿਲਜੁਲ ਕੀਤੀ, ਸਾਡੀਆਂ ਮੰਗਾਂ ਨੂੰ ਤੁਰੰਤ ਲਾਗੂ ਕੀਤਾ ਤਾਂ ਠੀਕ ਹੈ, ਨਹੀਂ ਫਿਰ ਪੂਰੇ ਸੂਬੇ ਦੇ ਵਿੱਚ ਅਸੀਂ ਪੱਕਾ ਧਰਨਾ ਲਾਉਣ ਦੀ ਜਿਹੜੀ ਅਗਲੀ ਪਲੈਨਿੰਗ ਸਾਡੀ ਹੈਗੀ ਹੈ।